My father told me I was timid child.
ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਨਵੇਂ ਚੁੱਲ੍ਹੇ ਦੀ ਸ਼ੁਰੂਆਤ ਕਰਦੇ ਹਾਂ, ਤਾਂ ਮਿੱਠਾ ਬਣਾ ਕੇ ਕਰਾਂਗੇ, ਦੁੱਧ ਵਾਲੀਆਂ ਸੇਵੀਆਂ ਬਣਾਵਾਂਗੇ ਅੱਜ।
ਦੇਖੋ ਜੀ, ਦੁੱਧ ਵਾਲੀਆਂ ਸੇਵੀਆਂ ਹੈਗੀਆਂ ਜਿਹੜੀਆਂ ਸਾਡੇ ਮਾਲਵੇ ਦੇ ਵਿੱਚ ਬਹੁਤ ਜ਼ਿਆਦਾ ਮਸ਼ਹੂਰ ਨੇਗੀਆਂ, ਹਰੇਕ ਘਰ ਦੇ ਵਿੱਚ ਹੀ ਹਨਾ ਨੋਰਮਲ ਬਣਾਈਆਂ ਜਾਂਦੀਆਂ ਨੇਗੀਆਂ। ਸਭ ਤੋਂ ਪਹਿਲਾਂ ਅਸੀਂ ਨਵੇਂ ਚੁੱਲ੍ਹੇ ਦੇ ਵਿੱਚ ਅੱਗ ਬਾਲ ਲਈ ਤੇ ਪਰਮਾਤਮਾ ਅੱਗੇ ਅਰਦਾਸ ਕਰੀ ਕਿ ਹੇ ਸੱਚੇ ਪਾਤਸ਼ਾਹ ਬਰਕਤਾਂ ਬਖਸ਼ੀ ਹਨਾ। ਤੇ ਪਾਣੀ ਪਾ ਲਿਆ ਸੀ ਜੀ। ਪਾਣੀ ਇਸ ਕਰਕੇ ਪਾ ਲਿਆ ਸੀ ਤਾਂ ਜੋ ਆਪਣਾ ਜਿਹੜਾ ਦੁੱਧ ਪਾਵਾਂਗੇ ਫਿਰ ਆਪਣੀਆਂ ਸੇਵੀਆਂ ਥੱਲੇ ਨਹੀਂ ਲੱਗਦੀਆਂ। ਸੇਵੀਆਂ ਜੀ ਜਿਹੜੀਆਂ ਪੈਕੇਟ ਵਾਲੀਆਂ ਹੁੰਦੀਆਂ ਉਹ ਸੇਵੀਆਂ ਨੇ, ਕਿਉਂਕਿ ਅਸੀਂ ਸੁਖਦੀਪ ਤੋਂ ਬਾਅਦ ਸੇਵੀਆਂ ਵਗੈਰਾ ਕੁਛ ਵੀ ਵਟਵਾਇਆ ਨਹੀਂ ਸੀ, ਇੱਕ ਪੈਕੇਟ ਪਹਿਲਾਂ ਦਾ ਹੀ ਘਰੇ ਪਿਆ ਸੀ। ਸਵਾ ਕੁ ਕਿਲੋ ਅਸੀਂ ਦੁੱਧ ਪਾ ਲੈਣਾ ਗਾ। ਪਤੀਲੀ ਦੇ ਵਿੱਚ ਬਣਾਵਾਂਗੇ ਜੀ, ਪਿੱਤਲ ਦੀ ਪਤੀਲੀ ਇਹ ਆਪਣੀ। ਤੇ ਦੁੱਧ ਨੂੰ ਆਪਾਂ ਪਤੀਲੀ ਦੇ ਵਿੱਚ ਪਾ ਲਿਆ ਤੇ ਨਾਲ ਜਿਹੜੇ ਆਪਣਾ ਡਰਾਈ ਫਰੂਟਸ ਵਗੈਰਾ ਹੈਗੇ ਨੇ ਉਹ ਤੁਸੀਂ ਆਪਣੀ ਚੋਇਸ ਦੇ ਅਨੁਸਾਰ ਪਾ ਸਕਦੇ ਹੋ। ਕਈ ਵਾਰ ਕੀ ਹੁੰਦਾ ਕਿ ਕੁਛ ਕੁ ਚੀਜ਼ਾਂ ਦਾ ਟੇਸਟ ਆਪਣੇ ਪਰਿਵਾਰ ਦੇ ਵਿੱਚ ਨਹੀਂ ਚੀਜ਼ਾਂ ਲੋਕਾਂ ਨੂੰ ਪਸੰਦ ਹੁੰਦਾ ਹਨਾ, ਤੁਸੀਂ ਉਹ ਤੋਂ ਗੁਰੇਜ਼ ਕਰਿਓ। ਤੇ ਇਸ ਦੇ ਨਾਲ ਹੀ ਆਪਾਂ ਜਿਹੜੀ ਅੱਗ ਹੈਗੀ ਹੈ ਜੀ ਮੀਡੀਅਮ ਹੀ ਰੱਖਣੀ ਹੈ, ਜ਼ਿਆਦਾ ਅੱਗ ਨਹੀਂ ਰੱਖਣੀ ਹੈਗੀ। ਤੇ ਕਿਉਂਕਿ ਜਦੋਂ ਵੀ ਆਪਾਂ ਪਿਆਰ ਸਤਿਕਾਰ ਦੇ ਨਾਲ ਹਲਕੀ ਹਲਕੀ ਅੱਗ 'ਤੇ ਕੋਈ ਭੋਜਨ ਤਿਆਰ ਕਰਦੇ ਹਾਂ ਤਾਂ ਉਹ ਬਹੁਤ ਜ਼ਿਆਦਾ ਵਧੀਆ ਬਣਦਾ ਗਾ। ਫਿਰ ਆਪਾਂ ਜਿਹੜੀਆਂ ਸੇਵੀਆਂ ਪਾਈਆਂ ਸੀ ਜੀ ਹੈ ਨਾ, ਧਿਆਨ ਰੱਖਿਓ ਕਈ ਵਾਰ ਜਦੋਂ ਸੇਵੀਆਂ ਪੁਰਾਣੀਆਂ ਵੀ ਪਈਆਂ ਹੁੰਦੀਆਂ ਉਹਨਾਂ 'ਚ ਜੀ ਵਗੈਰਾ ਪੈ ਜਾਂਦੇ ਨੇ, ਬਟ ਪੈਕੇਟ ਵਾਲੀ ਸੇਵੀਆਂ ਦੇ ਵਿੱਚ ਇਹੋ ਜਿਹੀ ਕੋਈ ਦਿੱਕਤ ਨਹੀਂ ਆਉਂਦੀ। ਤੇ ਆਪਾਂ ਜਿਹੜੀਆਂ ਸੇਵੀਆਂ ਹੈਗੀਆਂ ਨੇ ਜੀ ਉਸ ਨੂੰ ਹੈ ਨਾ ਇਹਦੇ ਵਿੱਚ ਪਾ ਦੇਵਾਂਗੇ, ਧਿਆਨ ਦੇ ਨਾਲ ਹੀ ਪਾਵਾਂਗੇ। ਜਦੋਂ ਆਪਾਂ ਸੇਵੀਆਂ ਪਾ ਲਈਆਂ ਜੀ, ਉਸ ਤੋਂ ਬਾਅਦ ਆਪਾਂ ਹਲਕੇ ਹਲਕੇ ਹੱਥ ਦੇ ਨਾਲ ਕੜਛੀ ਹੈਗੀ ਜਿਹੜੀ ਉਸ ਨੂੰ ਘੁਮਾਉਂਦੇ ਰਹਿਣਾ ਗਾ। ਤੇ ਜਿਵੇਂ ਤੁਸੀਂ ਆਪਾਂ ਗੈਸ 'ਤੇ ਬਣਾਉਣੇ ਹੋ ਹੈ ਨਾ, ਤਾਂ ਗੈਸ 'ਤੇ ਤੁਸੀਂ ਅੱਗ ਨੂੰ ਮੀਡੀਅਮ ਕਰ ਸਕਦੇ ਹੋਗੇ। ਜਦੋਂ ਆਪਾਂ ਚੁੱਲ੍ਹੇ 'ਤੇ ਬਣਾਉ ਆਪਸ਼ਨ ਆਪਣੇ ਕੋਲ ਫਿਰ ਵੀ ਥੋੜ੍ਹੀ ਲੱਕੜਾਂ ਹੁੰਦੀਆਂ ਨੇ, ਉਹਨੂੰ ਪਿੱਛੇ ਖਿੱਚ ਦਿਓ, ਫਿਰ ਥੋੜ੍ਹਾ ਜਿਹਾ ਸੇਕ ਘੱਟ ਜਾਂਦਾ ਗਾ। ਤਾਂ ਜਦੋਂ ਇਹ ਆਪਾਂ ਸੇਵੀਆਂ ਬਣਾਉਂਦੇ ਹਾਂ ਜੀ, ਆਪਾਂ ਨੂੰ ਹੈ ਨਾ ਆਪਦਾ ਬਚਪਨ ਯਾਦ ਆ ਜਾਂਦਾ ਗਾ ਅਤੇ ਬਚਪਨ ਦੀਆਂ ਉਹ ਗੱਲਾਂ। ਉਸ ਤੋਂ ਬਾਅਦ ਜਿਹੜਾ ਆਪਾਂ ਸਾਡਾ ਡਰਾਈ ਫਰੂਟ ਹੈਗਾ ਉਹਨੂੰ ਪਾਵਾਂਗੇ ਜੀ, ਅਤੇ ਫਿਰ ਫਿਰ ਹਲਕੇ ਹਲਕੇ ਹੱਥ ਦੇ ਨਾਲ ਤੁਸੀਂ ਕੜਛੀ ਮਾਰਦੇ ਰਹਿਣਾ ਗਾ। ਬੜੇ ਟਾਈਮ ਬਾਅਦ ਚੁੱਲ੍ਹੇ 'ਤੇ ਕੰਮ ਕੀਤਾ ਹੈ ਨਾ, ਤਾਂ ਧੂੰਆਂ ਓਬਵੀਅਸਲੀ ਅੱਖਾਂ ਦੇ ਵਿੱਚ ਪੈਣਾ ਹੀ ਸੀ ਜੀ। ਬੜਾ ਵਧੀਆ ਲੱਗਦਾ ਜਦੋਂ ਆਪਾਂ ਆਪਦੀਆਂ ਜੜ੍ਹਾਂ ਨਾਲ ਜੁੜ ਕੇ ਚੁੱਲ੍ਹੇ 'ਤੇ ਰੋਟੀ ਬਣਾਉਂਦੇ ਹਾਂ। ਚੁੱਲ੍ਹੇ 'ਤੇ ਰੋਟੀ ਤਾਂ ਜੀ ਇੰਨੀ ਟੇਸਟੀ ਬਣਦੀ ਆ ਨਾ, ਉਹ ਪੁਰਾਣਾ ਸਮਾਂ ਯਾਦ ਆ ਜਾਂਦਾ ਜਦੋਂ ਆਪਾਂ ਛੋਟੇ ਛੋਟੇ ਹੁੰਦੇ ਸੀ ਅਤੇ ਚੁੱਲ੍ਹੇ ਦੇ ਨੇੜੇ ਆਪਦੀਆਂ ਆਪਦੀਆਂ ਥਾਲੀਆਂ ਲੈ ਕੇ ਬੈਠ ਜਾਂਦੇ ਸੀ ਵੀ ਮੰਮੀ ਸਾਨੂੰ ਆਹ ਖਵਾ ਦੇ, ਹੈ ਨਾ। ਉਸ ਤੋਂ ਬਾਅਦ ਜੀ ਤੁਸੀਂ ਖੰਡ ਪਾ ਲੈਣੀ ਆ। ਆਪਾਂ ਜਿਹੜੀ ਖੰਡ ਹੈ ਜੀ ਪੌਣੀ ਕੁ ਕੌਲੀ ਪਾ ਲਾਂਗੇ। ਹੁਣ ਪੌਣੀ ਮਤਲਬ ਅੱਧੀ ਤੋਂ ਥੋੜ੍ਹੀ ਜਿਹੀ ਜ਼ਿਆਦਾ ਅਤੇ ਪੂਰੀ ਤੋਂ ਘੱਟ। ਫਿਰ ਤੁਸੀਂ ਜਿਹੜਾ ਕੜਛੀ ਦੇ ਨਾਲ ਹੈ ਨਾ ਇਹਨੂੰ ਮਿਕਸ ਕਰਦੇ ਰਹਿਣਾ ਗਾ। ਭਾਵੇਂ ਸਾਡੇ ਮੰਮੀ ਸ਼ੂਗਰ ਦੇ ਮਰੀਜ਼ ਨੇ ਹੈ ਨਾ, ਆਪ ਇਹ ਸੇਵੀਆਂ ਨਹੀਂ ਖਾਂਦੇ, ਬਟ ਸਾਡੇ ਲਈ ਹੈ ਨਾ ਕੁਛ ਨਾ ਕੁਛ ਬਣਾਉਂਦੇ ਹੀ ਰਹਿੰਦੇ ਨੇਗੇ।
ਸੋ ਜੀ ਫਿਰ ਆਪਾਂ ਜਿਹੜੀ ਹਲਕੀ ਜਿਹੀ ਫਲੇਮ ਦੇ ਉੱਤੇ ਇਸ ਨੂੰ ਬਣਾਉਂਦੇ ਰਹਿਣਾ ਅਤੇ ਉਬਾਲਾ ਆ ਜਾਂਦਾ ਨਾ ਜਦੋਂ, ਉਸ ਤੋਂ ਬਾਅਦ ਵੀ ਤੁਸੀਂ ਥੋੜ੍ਹਾ ਟਾਈਮ ਵੇਟ ਕਰ ਲੈਣੀ ਹੈਗੀ। ਜੇ ਤੁਸੀਂ ਗੈਸ 'ਤੇ ਬਣਾ ਰਹੇ ਹੋ, ਸਿਮ 'ਤੇ ਕਰ ਦਿਓ, ਔਰ ਜੇ ਤੁਸੀਂ ਚੁੱਲ੍ਹੇ 'ਤੇ ਬਣਾ ਰਹੇ ਹੋ ਤਾਂ ਜ਼ਿਆਦਾ ਟਾਈਮ ਚੁੱਲ੍ਹੇ 'ਤੇ ਨਾ ਰੱਖੋ। ਦੇਖੋ, ਦੋ ਤਿੰਨ ਉਬਾਲੇ ਜਿਹੜੇ ਨੋਰਮਲ ਆਉਂਦੇ ਨੇ, ਉਸ ਦੇ ਨਾਲ ਹੀ ਸਾਡੀਆਂ ਸੇਵੀਆਂ ਬਣ ਕੇ ਤਿਆਰ ਹੋ ਜਾਂਦੀਆਂ ਨੇ। ਹੁਣ ਤੁਸੀਂ ਇਹ ਨਾ ਸੋਚਿਓ ਕਿ ਸਾਡੀਆਂ ਸੇਵੀਆਂ ਦੇ ਵਿੱਚ ਦੁੱਧ ਜ਼ਿਆਦਾ ਹੈਗਾ। ਇਹ ਤੁਸੀਂ ਦਸ ਮਿੰਟ ਬਾਅਦ ਦੇਖੋਗੇ ਨਾ ਜਦੋਂ, ਤਾਂ ਸੇਵੀਆਂ ਦੁੱਧ ਨੂੰ ਜਿਹੜਾ ਸੋਖ ਲੈਂਦੀਆਂ। ਇਹ ਦੇਖੋ ਜੀ, ਫਾਈਨਲ ਸਾਡੀ ਲੁੱਕ ਜਿਹੜੀ ਸੇਵੀਆਂ ਦੀ ਬਣ ਕੇ ਤਿਆਰ ਹੈਗੀ ਤੇ ਡਰਾਈ ਫਰੂਟ ਵੀ ਦੇਖੋ ਕਿੰਨੇ ਸੋਹਣੇ ਲੱਗ ਰਹੇ ਨੇ। ਔਰ ਜਿਹੜੀਆਂ ਅਸੀਂ ਸੇਵੀਆਂ ਪਾਈਆਂ ਸੀ, ਉਹ ਪੂਰੀ ਤਰ੍ਹਾਂ ਪੱਕ ਚੁੱਕੀਆਂ, ਕੋਈ ਕੱਚਾਪਣ ਨਹੀਂ ਹੈਗਾ ਉਹਦੇ ਵਿੱਚ। ਤੇ ਫਿਰ ਅਸੀਂ ਇੱਕ ਭਾਂਡੇ ਦੇ ਵਿੱਚ, ਹੈ ਨਾ, ਇਹ ਵੱਡਾ ਸਾਰਾ ਬਾਊਲ ਹੈਗਾ ਜਿਹੜਾ, ਇਹਦੇ ਵਿੱਚ ਅਸੀਂ ਸੇਵੀਆਂ ਨੂੰ ਕੱਢ ਲਿਆ ਸੀ, ਕਿਉਂਕਿ ਡੈਡੀ ਡਿਊਟੀ ਗਏ ਸੀ। ਸਾਨੂੰ ਆਏਂ ਸੀ ਕਿ ਅਸੀਂ ਆਪਦੀਆਂ ਸੇਵੀਆਂ ਤਾਂ ਖਾ ਲਾਂਗੇ, ਬਟ ਡੈਡੀ ਹੁਣਾਂ ਦੀਆਂ ਵੀ ਅਸੀਂ ਸੇਵੀਆਂ ਰੱਖ ਦਾਂਗੇ ਜੀ। ਸੋ ਇਹ ਸਾਡਾ ਫਾਈਨਲ ਲੁੱਕ ਜਿਹੜਾ ਸਾਹਮਣੇ ਆਇਆ ਸੇਵੀਆਂ ਦਾ। ਬਲੌਗ ਕਿਹੋ ਜਿਹਾ ਲੱਗਿਆ, ਤੁਸੀਂ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸਿਓ ਔਰ ਖੁਦ ਵੀ ਟਰਾਈ ਕਰਕੇ ਦੇਖਿਓ ਜੀ, ਤੇ ਹੋਰ ਸਾਰਿਆਂ ਤੱਕ ਆਪਣੀ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ। ਬਹੁਤ ਬਹੁਤ ਧੰਨਵਾਦ ਜੀ।